ਜੁੜ ਬੈਠ ਕੇ ਬਹੁਤ ਲੰਬੇ ਸਮੇਂ ਤੋਂ, ਪਿਆਰੇ ਬੱਚਿਓ, ਤੁਸੀਂ ਬੜੇ ਹੀ ਸੁਚੱਜੇ ਢੰਗ ਦੇ ਨਾਲ, ਮੈਂ ਦੇਖ ਰਿਹਾ ਸੀ, ਸਭ ਤੋਂ ਪਹਿਲਾਂ ਆਪਾਂ ਕਵਿਤਾਵਾਂ, ਲੈਕਚਰ, ਕਵੀਸ਼ਰੀ ਤੇ ਸਾਡੇ ਸਤਿਕਾਰਯੋਗ ਬਜ਼ੁਰਗ ਗਿਆਨੀ ਗੁਰਬਖਸ਼ ਸਿੰਘ ਜੀ, ਗਿਆਨੀ ਹਰਪਾਲ ਸਿੰਘ ਜੀ, ਵੱਖ-ਵੱਖ ਬੁਲਾਰਿਆਂ ਪਾਸੋਂ ਤੁਸੀਂ ਬੜੇ ਸੁਚੱਜੇ ਢੰਗ ਦੇ ਨਾਲ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਈ ਹੈ। ਆਓ, ਪੰਜ ਕੁ ਮਿੰਟ ਦਾ ਸਮਾਂ ਹੈ। ਵੈਸੇ ਤਾਂ ਮੈਨੂੰ ਇਦਾਂ ਲੱਗਦਾ ਵੀ ਇਸ ਕੈਂਪ ਦੇ ਵਿੱਚ ਬਹੁਤ ਕੁਝ ਅਸੀਂ ਵੰਡ ਚੁੱਕੇ ਹਾਂ। ਇਸ ਕੈਂਪ ਦੇ ਵਿੱਚ ਸਾਨੂੰ ਖੁਦ ਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ। ਉਹ ਗੱਲ ਵੱਖਰੀ ਹੈ ਵੀ ਗੁਰਮਤਿ ਐਜੂਕੇਸ਼ਨ ਸੁਸਾਇਟੀ ਯੂ ਐਸ ਏ ਵੱਲੋਂ ਅਸੀਂ ਲਗਭਗ ਸਤਾਈ ਸਕੂਲਾਂ ਦੇ ਵਿੱਚ ਗੁਰਮਤਿ ਕੈਂਪ ਲਗਾਉਂਦੇ ਹਾਂ, ਲੈਕਚਰ ਕਰਨੇ, ਹੋਰ ਬਹੁਤ ਕੁਝ ਨਵੀਆਂ ਨਵੀਆਂ ਐਕਟੀਵਿਟੀਆਂ ਲੈ ਕੇ ਜਿਹੜੀਆਂ ਸਾਹਮਣੇ ਆਉਂਦੇ ਆ। ਆਓ ਪਿਆਰਿਓ, ਪੰਜ ਕੁ ਮਿੰਟ ਦਾ ਸਮਾਂ ਹੈ। ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਬੁਲੰਦ ਆਵਾਜ਼ ਵਿੱਚ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਦਿਨ ਹੋ ਗਏ ਸਾਨੂੰ ਇਸ ਕੈਂਪ ਦੇ ਵਿੱਚ ਆਉਂਦਿਆਂ ਨੂੰ। ਮੈਂ ਅਕਸਰ ਹੀ ਬੱਚਿਆਂ ਦੇ ਨਾਲ ਗੱਲ ਕੀਤੀ ਹੈ, ਧਰਮ ਕੀ ਹੁੰਦਾ ਹੈ, ਗੁਰੂ ਦੀ ਲੋੜ ਕਿਉਂ ਹੈ, ਅਰਦਾਸ ਕਿਉਂ ਕਰਨੀ ਹੈ, ਕਿਸ ਅੱਗੇ ਕਰਨੀ ਹੈ, ਅਰਦਾਸ ਕਰਕੇ ਕੀ ਹੋਏਗਾ, ਹੋਰ ਬਹੁਤ ਸਾਰੀਆਂ ਵਿਚਾਰਾਂ ਕਰਨ ਦਾ ਯਤਨ ਕੀਤਾ। ਕਿਉਂਕਿ ਪਿਆਰੇ ਬੱਚਿਓ, ਜ਼ਿੰਦਗੀ ਦੇ ਅੰਦਰ ਇੱਕ ਗੱਲ ਯਾਦ ਰੱਖਿਓ, ਤੁਸੀਂ ਕੌਮ ਦੀ ਰੀੜ੍ਹ ਦੀ ਹੱਡੀ ਹੋ। ਹਰ ਇੱਕ ਕੌਮ ਦੀ ਰੀੜ੍ਹ ਦੀ ਹੱਡੀ ਉਸ ਕੌਮ ਦੇ ਧੀਆਂ ਪੁੱਤਰ ਹੁੰਦੇ ਨੇ। ਵਿਦੇਸ਼ਾਂ ਵਿੱਚ ਜਾਣ ਦਾ ਹੀ ਮੌਕਾ ਮਿਲਿਆ ਹੈ, ਬਹੁਤ ਸਾਰੀਆਂ ਥਾਵਾਂ ਤੇ ਦੇਖ ਕੇ ਆਏ ਆ। ਅੱਜ ਜੇ ਅਸੀਂ ਅਮਰੀਕਾ ਵਰਗੀ ਕੰਟਰੀ ਦੀ ਗੱਲ ਕਰਦੇ ਆ, ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਇੱਕ ਕਲਾਸ ਮੈਂ ਪਰਸੋਂ ਲੈ ਰਿਹਾ ਸੀ ਤੇ ਤੇਈ ਬੱਚੇ ਕਲਾਸ ਵਿੱਚ ਬੈਠੇ ਸੀ। ਉਹਨਾਂ ਵਿੱਚੋਂ ਤਿੰਨ ਬੱਚੇ ਐਸੇ ਸੀ ਜਿਹੜੇ ਕਹਿੰਦੇ ਜੀ ਅਸੀਂ ਬੈਂਕ ਮੈਨੇਜਰ ਬਣਨਾ। ਉਹ ਬੱਚੇ ਇੱਥੇ ਬੈਠੇ ਹੋਏ ਨੇ। ਇੱਕ ਬੱਚਾ ਕਹਿੰਦਾ ਜੀ ਮੈਂ ਆਰਮੀ 'ਚ ਜਾਣਾ, ਤੇ ਉੱਨੀ ਬੱਚੇ ਕਹਿੰਦੇ ਜੀ ਅਸੀਂ ਆਈਲੈਟਸ ਕਰਕੇ ਬਾਹਰ ਚਲੇ ਜਾਣਾ। ਸਾਡੇ ਮਨ ਦੀ ਇੱਕ ਸੋਚ ਬਣ ਚੁੱਕੀ ਹੈ ਵੀ ਆਈਲੈਟਸ ਕਰੋ, ਪੀਟੀਈ ਕਰੋ ਤੇ ਵਿਦੇਸ਼ਾਂ ਨੂੰ ਚਲੇ ਜਾਓ। ਚੰਗੀ ਗੱਲ ਹੈ, ਵਿਦੇਸ਼ਾਂ ਵਿੱਚ ਜਾਣਾ ਚਾਹੀਦਾ ਹੈ, ਪਰ ਮੈਨੂੰ ਲੱਗਦਾ ਹੈ ਜਿਵੇਂ ਇੱਕ ਮੋਗੇ ਦੀ ਲੜਕੀ ਭੈਣ ਸਹਿਜਪ੍ਰੀਤ ਕੌਰ ਇੱਥੋਂ ਗਈ, ਟੋਰਾਂਟੋ ਦੇ ਵਿੱਚ ਜਾ ਕੇ ਉਹ ਜੱਜ ਬਣੀ ਹੈ। ਇੱਕ ਬੱਚਾ ਜਲੰਧਰ ਦੇ ਵਿੱਚੋਂ ਗਿਆ, ਇੱਥੋਂ ਗਿਆ ਸੀ ਉਹ ਵਰਕ ਪਰਮਿਟ ਤੇ, ਉੱਥੇ ਜਾ ਕੇ ਉਹਦਾ ਮਨ ਕੀਤਾ ਮੈਂ ਪੜ੍ਹਾਈ ਕਰਾਂ। ਅਮਰੀਕਾ ਦੇ ਵਿੱਚ।